ਸਾਲਾਂ 'ਚ ਇਹਨਾਂ ਨੇ ਸਕੂਲਾਂ ਨੂੰ, ਜੋ ਮੇਰੇ ਕੋਲ ਨੰਬਰ ਹੈ, ਮੰਤਰੀ ਜੀ ਕੋਲ ਜੇ ਡਿਫਰੈਂਟ ਨੰਬਰ ਹੈ ਮੈਨੂੰ ਕਰੈਕਟ ਕਰ ਦੇਣ, 10,000 ਬੱਚਾ ਪ੍ਰਾਈਵੇਟ ਸਕੂਲ ਨੂੰ ਛੱਡ ਕੇ ਗਵਰਨਮੈਂਟ ਸਕੂਲਾਂ 'ਚ ਆ ਚੁੱਕਾ। ਇਹ ਮੇਰੇ ਕੋਲ ਨੰਬਰ ਹੈਗਾ। ਕਿੱਥੇ ਆਉਂਦੇ ਆ ਮੈਨੂੰ ਦੱਸੋ? ਪਬਲਿਕ ਪ੍ਰਾਈਵੇਟ ਛੱਡ ਕੇ ਜਿਹੜਾ ਪ੍ਰਾਈਵੇਟ 'ਚ ਪੜ੍ਹ ਰਿਹਾ ਤਾਂ ਮਤਲਬ ਪ੍ਰਾਈਵੇਟ ਦੀ ਫੀਸ ਦੇ ਰਿਹਾ, ਪਰ ਉਹਨੂੰ ਪਬਲਿਕ ਸਕੂਲ ਬੈਟਰ ਲੱਗ ਰਹੇ ਆ, ਤਾਂ ਹੀ ਆ ਰਹੇ ਆ। ਇਹ ਇਹਨਾਂ ਨੇ ਜਿਹੜਾ ਸਪੈਸ਼ਲੀ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਤਿੰਨ ਇਲਾਕਿਆਂ 'ਚ ਜਿਹੜੇ ਸਕੂਲ ਇਹ ਬਣਾ ਰਹੇ ਹੈਗੇ ਆ, ਉੱਥੇ ਵਿਚਾਰੇ ਜ਼ਿਆਦਾ ਗਰੀਬ ਤਬਕਾ ਜਾਂ ਰਹਿੰਦੇ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ ਸਕੂਲ, ਉਹ Haibowal, Sanet, Jawahar camp, lower middle class ਜਿੱਥੇ ਰਹਿੰਦੇ ਆ, ਜਿਹੜੇ ਇਹ ਤਿੰਨ ਜਗ੍ਹਾ ਇਹਨਾਂ ਨੇ ਪੈਸੇ ਦਿੱਤੇ ਆ ਔਰ ਖੁੱਲ੍ਹੇ ਦਿਲ ਨਾਲ ਦਿੱਤੇ ਆ ਆਪਣੇ ਬਜਟ ਤੋਂ, ਉਹ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ।
Lower middle class.
ਬਾਕੀ ਜਿਹੜੀ ਇਹਨਾਂ ਨੇ ਪ੍ਰਾਈਵੇਟ ਸਕੂਲਾਂ 'ਚ ਕਿਹਾ, ਇਹ ਮੇਰੇ ਕੋਲ ਵੀ ਬਹੁਤ ਲੋਕੀ ਆਉਂਦੇ ਜੀ ਪ੍ਰਾਈਵੇਟ ਸਕੂਲਾਂ ਦੀ ਫੀਸ ਜਿਹੜੀ 8% ਦੀ ਕੈਪ ਕੀਤੀ ਹੈ, ਉਹ ਬਹੁਤ ਚੰਗਾ ਸਟੈਪ ਹੈ। ਉਹ ਵੀ ਤਾਂ ਹੈ 8% ਜੇ ਉਹ ਪ੍ਰੂਵ ਕਰ ਦੇਣ ਕਿ ਵਾਕਈ ਸਾਡਾ ਖਰਚਾ ਸਾਲ ਵਿੱਚ 8% ਵਧਿਆ ਜਾਂ ਅਸੀਂ ਕੋਈ ਇਨਫਰਾਸਟਰਕਚਰ 'ਤੇ ਪੈਸੇ ਲਗਾਉਣੇ ਆ। ਇਹ ਬਹੁਤ ਹੀ ਵਧੀਆ ਉਪਰਾਲਾ। ਇੱਕ ਜਿੱਦਾਂ ਇਹਨਾਂ ਨੇ ਕਿਹਾ, ਮੈਂ ਵੀ ਕਈ ਜਗ੍ਹਾ ਕਿਹਾ ਗਏ, ਮੈਨੂੰ ਪ੍ਰਿੰਸੀਪਲਾਂ ਨੇ ਕਿਹਾ, ਟੀਚਰਾਂ ਨੇ ਕਿਹਾ ਜੀ ਬੱਚੇ ਥੱਲੇ ਬੈਠਦੇ। ਹੁਣ ਇੱਕ ਬੱਚਾ ਪੂਰੇ ਪੰਜਾਬ ਵਿੱਚ ਜਿਹੜਾ ਗਵਰਨਮੈਂਟ ਸਕੂਲ 'ਚ ਪੜ੍ਹਦਾ ਉਹ ਥੱਲੇ ਨਹੀਂ ਬੈਠਦਾ। ਐਡਾ ਵਧੀਆ ਫਰਨੀਚਰ ਲੱਗਿਆ ਸਕੂਲਾਂ 'ਚ, ਜਾ ਕੇ ਦੇਖੋ। ਕਈ ਪ੍ਰਾਈਵੇਟ ਸਕੂਲਾਂ 'ਚ ਵੀ ਉਹੋ ਜਿਹਾ ਫਰਨੀਚਰ ਨਹੀਂ ਹੈਗਾ ਜਿੱਥੇ ਬੱਚੇ ਬੈਠ ਕੇ ਪੜ੍ਹ ਰਹੇ। ਔਰ ਇੱਕ ਮੈਂ ਦੱਸਦਾ, ਮੰਤਰੀ ਜੀ ਮੇਰੇ ਖਿਆਲ ਮੈਂਸ਼ਨ ਕਰਨਾ ਭੁੱਲ ਗਏ, ਜਿਹੜੀਆਂ ਸਮਾਰਟ ਕਲਾਸਿਸ ਬਣ ਰਹੀਆਂ ਨਾ ਆਪਣੇ ਸਕੂਲਾਂ 'ਚ, ਉਹ ਤਾਂ ਕਮਾਲ ਹੀ ਕੀਤੀ ਪਈ। ਦੇਖੋ ਅੱਗੇ ਜ਼ਮਾਨਾ ਕਾਹਦਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਕੰਪਿਊਟਰਾਂ ਦਾ, ਸੋਸ਼ਲ ਮੀਡੀਆ ਦਾ, ਇੰਟਰਨੈਟ ਦਾ। ਇਸ ਹਰ ਸਕੂਲ
ਪੰਜਾਬ 'ਚ 20,000 ਸਰਕਾਰੀ ਸਕੂਲ ਸਨ, ਉਹਨਾਂ ਵਿੱਚੋਂ ਬਹੁਤਾਤ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਛੱਪਰ ਬਣੇ ਹੋਏ ਸੀ, ਪਸ਼ੂ ਸਕੂਲਾਂ 'ਚ ਆ ਕੇ ਬੈਠਦੇ ਸੀ। ਮੈਂ ਤੁਹਾਨੂੰ ਸ਼ਹਿਰ ਦੇ ਇੱਦਾਂ ਦੇ ਸਕੂਲ ਵੀ ਗਿਣਾ ਸਕਦਾ। ਸਕੂਲਾਂ 'ਚ ਵਾਸ਼ਰੂਮ ਜਾਂ ਸੀ ਨਹੀਂ ਜਾਂ ਵਰਤਣ ਦੇ ਲਾਇਕ ਨਹੀਂ ਸੀ। ਬਹੁਤਾਤ ਸਕੂਲਾਂ 'ਚ ਬੱਚੇ ਜ਼ਮੀਨ 'ਤੇ ਬੈਠਦੇ ਸੀ। ਮੈਨੂੰ ਯਾਦ ਹੈ, ਮੈਂ ਲੁਧਿਆਣੇ ਦੇ ਵੀ ਕਈ ਸਕੂਲਾਂ 'ਚ ਬਾਏ ਤੁਸੀਂ ਪੁੱਛੋ ਮੈਂ ਤੁਹਾਨੂੰ ਦੱਸ ਸਕਦਾ, ਇਸੇ ਸਕੂਲ 'ਚ ਮੈਂ ਜਾ ਕੇ ਦੇਖਿਆ ਬੱਚੇ ਥੱਲੇ ਬੈਠਦੇ ਸੀਗੇ। ਇਸ ਤੋਂ ਇਲਾਵਾ ਪੀਣ ਵਾਲੇ ਪਾਣੀ ਦੀ ਦਿੱਕਤ, ਬਾਕੀ ਤੁਸੀਂ ਜੇਈ ਨੀਟ ਕਲੀਅਰ ਕਰਨਾ, ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਇਹ ਤਾਂ ਕੋਈ ਕਲਪਨਾ ਵੀ ਨਹੀਂ ਕਰ ਸਕਦਾ ਸੀਗਾ। ਇੱਕ ਦੋ ਸਕੂਲਾਂ ਨੂੰ ਛੱਡ ਕੇ ਬਾਕੀ ਸਕੂਲਾਂ ਵਧੀਆ ਸਕੂਲ ਵੀ ਸੀਗੇ, ਪੀਏਯੂ ਵਧੀਆ ਸਕੂਲ ਸੀ, ਪਰ ਮਾੜੇ ਸਕੂਲ ਵੀ ਬਹੁਤ ਬੁਰੇ ਹਾਲਾਤ ਸੀ। ਅਸੀਂ ਅੱਜ ਇਸ ਮੁਕਾਮ 'ਤੇ ਖੜ੍ਹੇ ਹਾਂ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਇੱਕ ਬੇਸਿਕ ਮਿਨੀਮਮ ਇਨਫਰਾਸਟਰਕਚਰ ਪੰਜਾਬ ਨੇ ਅਚੀਵ ਕਰ ਲਿਆ ਅਤੇ ਇਹ ਬਹੁਤ ਵੱਡੀ ਅਚੀਵਮੈਂਟ ਹੈ। ਜਦੋਂ ਮੈਂ ਬੇਸਿਕ ਮਿਨੀਮਮ ਇਨਫਰਾਸਟਰਕਚਰ ਦੀ ਗੱਲ ਕਰ ਰਿਹਾ ਨਾ, ਭਾਵ ਇਹ ਹੈ ਚਾਰ ਦੀਵਾਰੀ ਆ ਗਈ, ਵਾਸ਼ਰੂਮਸ ਆ ਗਏ, ਕੋਈ ਬੱਚਾ ਜ਼ਮੀਨ 'ਤੇ ਨਹੀਂ ਬੈਠਦਾ, ਪੀਣ ਵਾਲਾ ਪਾਣੀ ਹੈ। And on the same hand ਸਾਡੇ ਸਕੂਲਸ ਆਫ ਐਮੀਨੈਂਸ ਸ਼ਾਨਦਾਰ ਕੰਮ ਚੱਲ ਰਿਹਾ ਉਹਨਾਂ ਦੇ ਵਿੱਚ।
ਅੱਜ ਸਪੈਸੀਫਿਕਲੀ ਲੁਧਿਆਣਾ ਵੈਸਟ, ਲੁਧਿਆਣਾ ਪੱਛਮੀ ਹਲਕੇ ਦੇ ਜਿਹੜੇ ਸਰਕਾਰੀ ਸਕੂਲ ਹੈ, ਮੈਂ ਇਹਨਾਂ ਦੇ ਬਾਰੇ ਜਿਹੜਾ ਹੈ ਦੱਸਣਾ ਚਾਹੂੰਗਾ ਤੇ ਸਰਕਾਰ ਵੱਲੋਂ ਅੱਜ ਵੱਡੇ ਐਲਾਨ ਇਸ ਹਲਕੇ ਦੇ ਸਕੂਲਾਂ ਦੇ ਹੋਣੇ ਵੀ ਹੈ। ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਤੁਸੀਂ ਕਹੋਗੇ ਕਿ ਹਾਂ, ਹੁਣ ਤਾਂ ਜੀ ਬਾਈਪੋਲ ਆ ਗਈ, ਸ਼ਾਇਦ ਤਾਂ ਐਜੂਕੇਸ਼ਨ ਮਿਨਿਸਟਰ ਆ ਕੇ ਅਰੋੜਾ ਜੀ ਨਾਲ ਬਹਿ ਗਿਆ, ਕਿਉਂਕਿ ਅਰੋੜਾ ਸਾਹਿਬ, ਮੈਂ ਇਹਨਾਂ ਦੀ ਵਰਕਿੰਗ ਦੇਖੀ ਹੈ ਮੇਰੇ ਆਪਣੇ ਹਲਕੇ ਲਈ। ਮੈਂ ਜਦੋਂ ਵੀ ਮੈਂ ਇੰਨੇ ਪੋਜ਼ੀਟਿਵ ਐਮਪੀ ਤੇ ਮੈਂ ਲੁਧਿਆਣੇ 'ਚ, ਮੈਂ ਚਾਹੇ ਮੇਰੀ ਧਰਤੀ ਅਨੰਦਪੁਰ ਸਾਹਿਬ ਹੈ, ਪਰ ਮੈਂ ਲੁਧਿਆਣੇ ਪੜ੍ਹਿਆ, ਇੱਥੇ 16-17 ਸਾਲ ਰਿਹਾ, ਇਹਨਾਂ ਸਾਰੇ ਏਰੀਏ ਨੂੰ ਜਾਣਦਾ ਤੇ ਲੁਧਿਆਣੇ ਦੇ ਬਹੁਤ ਸਾਰੇ ਐਮਪੀ ਦੇਖੇ ਹੈ, ਲੋਕ ਸਭਾ ਦੇ, ਰਾਜ ਸਭਾ ਦੇ, ਕਦੀ ਕਿਸੇ ਨੇ ਲੁਧਿਆਣੇ ਸ਼ਹਿਰ ਲਈ ਇੰਨਾ ਕੁਝ ਨਹੀਂ ਕੀਤਾ ਜਿੰਨਾ ਅਰੋੜਾ ਸਾਹਿਬ ਨੇ ਕੀਤਾ, ਚਾਹੇ ਉਹ ਰੇਲਵੇ ਸਟੇਸ਼ਨ ਦੀ ਹੋਵੇ। ਮੈਂ ਇਹਨਾਂ ਦੇ ਦੇਖਦਾ ਰਹਿੰਦਾ, ਕਈ ਵਾਰੀ ਦੇਖਿਆ, ਇਹਨੇ ਇੱਕ WhatsApp ਤੇ ਗਰੁੱਪ ਬਣਾਇਆ ਹੋਇਆ ਏਅਰਪੋਰਟ ਦਾ ਤੇ ਉਹਦੀ ਹਰ ਰੋਜ਼ ਦੀ ਡੇਲੀ ਅਪਡੇਟ। ਮੈਂ ਤੇ ਅਰੋੜਾ ਸਾਹਿਬ ਇੱਕ ਵਾਰੀ ਗਡਕਰੀ ਸਾਹਿਬ ਕੋਲ ਚਲੇ ਗਏ, ਇਹ ਨਹੀਂ ਅੜ ਕੇ ਉਹ ਕਹਿੰਦੇ ਮੈਂ ਅੱਜ ਤੱਕ ਆਪਣੀ ਕਨਸਟੀਟੂਐਂਸੀ 'ਚ ਨਹੀਂ ਬਣਾਇਆ ਸਾਈਕਲ ਟਰੈਕ, ਤੁਹਾਨੂੰ ਕਿਵੇਂ ਦੇ ਦੇਵਾਂ? ਪਰ ਕਹਿੰਦੇ ਨਹੀਂ, ਮੈਨੂੰ ਨਹੀਂ ਪਤਾ। ਅੜ ਕੇ, ਲੜ ਕੇ, ਮਿਹਨਤ ਕਰਕੇ ਲੁਧਿਆਣੇ ਲਈ ਉਹ ਲੈ ਕੇ ਆਏ ਪਾਰਕਿੰਗ ਜਾਨੀ ਤੇ ਹਸਪੀਟਲਸ ਦੇ ਉੱਤੇ ਇਹਨਾਂ ਦਾ ਪੈਸ਼ਨ ਹੈ। ਮੇਰੇ ਇਲਾਕੇ ਦਾ ਕੀਰਤਪੁਰ ਸਾਹਿਬ ਹਸਪੀਟਲ, ਉਹ ਵੀ ਇਹਨਾਂ ਦੀ ਗ੍ਰਾਂਟਸ 'ਚੋਂ ਠੀਕ ਹੋ ਰਿਹਾ। ਤੁਸੀਂ ਅੱਜ ਇਸ ਤੋਂ ਪਹਿਲਾਂ ਵੀ ਮੈਂ ਲੁਧਿਆਣੇ ਵੈਸਟ ਦੇ ਕਈ ਸਕੂਲਾਂ 'ਚ, ਤੁਸੀਂ ਅੱਜ ਦੀ ਗੱਲ ਨਹੀਂ, ਮੈਂ ਚਾਹੇ ਉਹ ਸਰਾਭਾ ਨਗਰ ਦਾ ਸਕੂਲ ਹੋਵੇ, ਚਾਹੇ ਸੁਨੇਤ ਦਾ ਹੋਵੇ, ਚਾਹੇ ਪੀਏਯੂ ਦਾ ਸਕੂਲ ਹੋਵੇ, ਇਹਨਾਂ ਸਾਰੇ ਸਕੂਲਾਂ 'ਚ ਮੈਂ ਵਿਜ਼ਿਟ ਕਰ ਚੁੱਕਿਆ। ਮੈਂ ਤੁਹਾਨੂੰ ਇਹ ਦੱਸੂੰਗਾ, ਸੁਨੇਤ ਦੇ ਸਕੂਲ ਤੁਸੀਂ ਜਾ ਕੇ ਟੀਚਰਸ ਨੂੰ ਵੀ ਪੁੱਛ ਸਕਦੇ ਹੋ। ਮੇਰਾ ਇਹ ਸ਼ੌਂਕ ਹੈ, 1000-1200 ਸਕੂਲਾਂ 'ਚ ਜਾ ਜਾ ਕੇ ਦੇਖਿਆ। ਸੁਨੇਤ ਦੇ ਸਕੂਲ 'ਚ ਗਿਆ ਸੀ, ਇੰਨੀ ਬੁਰੀ ਹਾਲਤ ਸੀ ਤੇ ਉਦੋਂ ਕੋਈ ਕਹਿੰਦੇ ਸੀ ਕਿ ਪਤਾ ਨਹੀਂ ਫੰਡ ਪਿੱਛੋਂ ਸਾਡੇ, ਉਦੋਂ ਇੱਕ ਐਦਾਂ ਟਾਈਮ ਚੱਲ ਰਿਹਾ ਜਦੋਂ ਕੇਂਦਰ ਸਰਕਾਰ ਨੇ ਸਾਡੇ ਪੈਸੇ ਰੋਕਤੇ ਸੀ। ਮੈਂ 50 ਲੱਖ ਰੁਪਏ ਕਿਸੇ ਤੋਂ CSR ਲੈ ਕੇ ਉੱਥੇ ਦਿੱਤਾ ਸੀ।